ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ SunilJakhar ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਫਿਰ।
ਸੀਗਾ, ਆ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ। ਅਗਰ ਚਾਰ ਹਜ਼ਾਰ ਕਿਊਸਕ ਦੇਣ ਲੱਗੇ, ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ, ਕਿਸੇ ਨੇ ਨੁਕਤਾਚੀਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ। ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing. ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਾਹਿਬ। ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ, ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ।
ਤੁਸੀਂ ਆਪਣਾ ਸਟੈਂਡ ਕਲੀਅਰ ਕਰੋ। ਸੈਂਟਰ ਦੇ ਵਿੱਚ ਵੀ ਤੁਹਾਡੀ ਸਰਕਾਰ ਹੈ, ਹਰਿਆਣਾ ਦੇ ਵਿੱਚ ਵੀ ਤੁਹਾਡੀ ਸਰਕਾਰ ਹੈ। ਕੀ ਤੁਸੀਂ ਅਲੱਗ ਹੋ ਕੇ ਜਾ ਕੇ ਉਹਨਾਂ ਨਾਲ ਗੱਲ ਕਰੋਗੇ, ਪੰਜਾਬ ਦੇ ਲਈ ਪਾਣੀ ਮੰਗੋਗੇ?
ਦੇਖੋ, ਜਦੋਂ ਮੈਂ ਇੱਥੇ ਗੱਲ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਸਾਰੇ ਪਾਰਟੀਆਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਆਏ ਹਨ ਸਾਰਿਆਂ ਦਾ ਵੀ। ਇਹਨਾਂ ਨੇ ਸਾਰਿਆਂ ਨੇ ਰਾਜਨੀਤੀ ਉਸ ਕਮਰੇ ਚੋਂ ਬਾਹਰ ਰੱਖ ਕੇ ਪੰਜਾਬ ਦੀ ਗੱਲ ਕਰਨ ਵਾਸਤੇ ਆਏ ਇਕੱਠੇ, ਸਾਰਿਆਂ ਦਾ ਧੰਨਵਾਦ। ਜਿਹੜੀ ਗੱਲ ਸਾਰਿਆਂ ਦੇ ਵਿੱਚ ਸਹਿਮਤੀ ਨਾਲ ਗੱਲ ਹੋਈ ਹੈ, ਦੋ ਮਸਲੇ ਹੈ ਜਿੱਥੇ ਪਾਣੀਆਂ ਦੀ ਗੱਲ ਕਰਦੇ ਹਾਂ, ਜਿਹੜੇ ਡਿਵੀਜ਼ਨ ਆਫ ਵਾਟਰ ਜੋ ਵੀ ਫੈਸਲੇ ਅੱਜ ਤਾਈਂ ਪਾਣੀਆਂ ਦੇ ਹੋਏ ਹੈ, ਸਾਡੇ ਕੋਲ ਇੱਕ ਬੂੰਦ ਪਾਣੀ ਕਿਸੇ ਨੂੰ ਫਾਲਤੂ ਦੇਣ ਵਾਸਤੇ ਹੈ ਨਹੀਂ। ਆਹ ਜਿਹੜਾ ਇਸ਼ੂ ਹੈ ਡਿਊਰਿੰਗ ਦਿਸ ਡਿਪਲੀਸ਼ਨ ਪੀਰੀਅਡ, ਜਦੋਂ ਇੱਕ ਇੱਕੀ ਮਈ ਤਾਈਂ ਦਾ ਹੈ, ਉਹਦੇ ਵਿੱਚ there has been a normal practice ਵੀ ਲੋਕ ਆਪਣਾ ਹਿੱਸੇ ਤੋਂ ਫਾਲਤੂ ਇਸਤੇਮਾਲ ਕਰ ਜਾਂਦੇ ਸੀ, depending upon availability of water. ਉੱਥੇ ਜੇ ਪਾਣੀ ਅਵੇਲੇਬਲ ਹੈ ਤੇ ਪਿਛਲੇ ਸਾਲਾਂ 'ਚ ਵੀ ਹਰਿਆਣਾ ਲੈਂਦਾ ਰਿਹਾ, ਹੁਣ ਵੀ ਐਤਕੀ ਮੰਗਿਆ ਤੇ ਉਹ ਸੀਐਮ ਸਾਹਿਬ ਨੇ ਆਲਰੇਡੀ ਪਹਿਲਾਂ ਚਾਰ ਹਜ਼ਾਰ ਕਿਊਸੈਕ ਉਹਨਾਂ ਨੂੰ ਦੇਤਾ ਸੀਗਾ। ਮੈਂ ਜਿਹੜੀ ਬੇਨਤੀ ਕੀਤੀ ਸੀ ਵੀ ਦੇਸ਼ ਦੇ ਹਾਲਾਤ ਜਿਸ ਕਿਸਮ ਦੇ ਬਣੇ ਹੋਏ ਹੈ, ਅੱਜ ਉਹਨਾਂ ਹਾਲਾਤਾਂ ਨੂੰ ਸਾਹਮਣੇ ਰੱਖ ਕੇ ਆਹ ਜਿਹੜਾ ਇੱਕ ਮੁੱਦਾ ਸੀਗਾ, ਆਹ ਗੱਲਬਾਤ ਨਾਲ ਨਿਬੇੜਿਆ ਜਾ ਸਕਦਾ ਸੀ। ਅਗਰ ਚਾਰ ਹਜ਼ਾਰ ਕਿਊਸੈਕ ਦੇਣ ਲੱਗੇ, ਕਿਸੇ ਨੇ ਟੋਕਿਆ ਨਹੀਂ ਸੀਐਮ ਸਾਹਿਬ ਨੂੰ, ਕਿਸੇ ਨੇ ਨੁਕਤਾਚੀਨੀ ਨਹੀਂ ਕੀਤੀ ਵੀ ਪੰਜਾਬ ਦਾ ਪਾਣੀ ਕਿੱਧਰ ਜਾ ਰਿਹਾ, because it was done in a routine way ਜਿਹੜਾ ਹੁੰਦਾ ਰਿਹਾ ਤੇ ਐਜ਼ ਅ ਹਿਊਮੈਨਿਟੇਰੀਅਨ ਵੀ ਸਾਨੂੰ ਪਾਣੀ ਪੀਣ ਵਾਸਤੇ ਚਾਹੀਦਾ, ਇਹਨਾਂ ਨੇ ਦੇਤਾ। ਕਿਸੇ ਨੇ ਇੱਕ ਪਾਰਟੀ ਨੇ ਵੀ ਉਂਗਲ ਨਹੀਂ ਚੱਕੀ ਵੀ ਤੁਸੀਂ ਪੰਜਾਬ ਦਾ ਹਿੱਤਾਂ ਦੇ ਨਾਲ ਸਮਝੌਤਾ ਕਰ ਰਹੇ ਹੋ। ਪਰ ਉਹਦੇ ਬਾਅਦ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਦੇ ਹਾਲਾਤ ਹੈ, ਇੱਕ ਦੇਖੋ, ਇੱਕ ਚੀਜ਼ ਸਾਨੂੰ ਮਦਦ ਚਾਹੀਦੀ ਹੈ, ਅਸੀਂ ਮਦਦ ਮੰਗਦੇ ਹਾਂ, that's another thing. ਵੀ ਤੁਸੀਂ ਸਾਡੇ ਧੌਣ ਤੇ ਧੱਕੇ ਨਾਲ ਸਾਡੇ ਤੋਂ ਲੈਣਾ ਚਾਹੁੰਦੇ ਹੋ, ਪੰਜਾਬੀ ਧੱਕਾ ਨਹੀਂ ਬਰਦਾਸ਼ਤ ਕਰਦੇ ਸਾਹਿਬ। ਮੇਰਾ ਮੰਨਣਾ ਹੈ ਪੰਜਾਬ ਦੇ ਨਾਲ ਪਿਆਰ ਨਾਲ ਸਾਡੇ ਤੋਂ ਕੁਝ ਵੀ ਲੈ ਲਓ, ਪਰ ਧੱਕਾ ਨਹੀਂ ਪੰਜਾਬ ਸਹਿ ਸਕਦਾ, ਨਾ ਹੀ ਪੰਜਾਬ ਦੀ ਫਿਤਰਤ ਹੈ, ਨਾ ਹੀ ਕੋਈ ਵੀ ਇਸ ਫੈਡਰਲ ਸਿਸਟਮ ਦੇ ਅੰਦਰ ਹਰੇਕ ਸੂਬੇ ਦਾ ਆਪਣਾ ਹੱਕ ਹੈ। ਉਹਦੇ ਵਾਸਤੇ ਦਾ ਮੀ ਦ ਵੇ ਦਿਸ ਜਿਸ ਤਰੀਕੇ ਨਾਲ ਇਸ ਇਸ਼ੂ ਨੂੰ ਰੱਖਿਆ ਗਿਆ, ਅਸੀਂ ਉਦੋਂ ਬਿਲਕੁਲ ਅਪਰੂਵ ਨਹੀਂ ਕਰਦੇ ਸਾਹਿਬ। ਪੰਜਾਬ ਦਾ ਹੱਕ ਹੈ ਬੈਠ ਕੇ ਇਸ ਮਸਲੇ ਨੂੰ। ਮੈਂ ਰਿਕੁਐਸਟ ਕੀਤੀ ਸੀਐਮ ਸਾਹਿਬ ਨੂੰ ਵੀ ਇਨ ਲਾਰਜਰ ਇੰਟਰਸਟ, ਜਦੋਂ ਇੱਕ ਪਾਸੇ ਉਧਰ ਫੌਜਾਂ ਤਣੀਆਂ ਖੜੀਆਂ, hopefully I believe something will resolve, ਤੇ ਮੈਨੂੰ ਇਸ ਗੱਲ 'ਚ ਆਸ ਦਿਸਦੀ ਹੈ ਜਦੋਂ ਹੋਮ ਮਿਨਿਸਟਰ ਕਹਿੰਦੇ ਆ ਵੀ ਹਮ ਚੁਣ ਚੁਣ ਕੇ ਇੱਕ ਇੱਕ ਕੋ ਦੇਖेंगे, ਤਾਂ ਹੋ ਸਕਦਾ ਸ਼ਾਇਦ ਇੰਨੀ ਫਲੇਅਰ ਅਪ ਇਸ਼ੂ ਨਾ ਹੋਵੇ। ਪਰ ਮੇਰੀ ਬੇਨਤੀ ਸੀ, ਦਿਸ ਇਸ਼ੂ ਆ ਜਿਹੜੀ ਕਨਫਰੰਟੇਸ਼ਨ ਹੈ, is totally avoidable, should have been avoided in the first place. ਜਦੋਂ ਗੱਲ ਹੋਣ ਲੱਗੀ ਸੀ, ਚਾਰ ਹਜ਼ਾਰ ਦਿੱਤਾ ਸੀ, ਕੋਈ ਹੋਰ ਬਿਠਾ ਬਠੂ ਕੇ ਅੱਖਾਂ ਉੱਖਾਂ ਪੂੰਝ ਕੇ ਨਿਬੇੜ ਦਿੰਦੇ, it would have been better.
ਫਿਰ ਚਾਰ ਹਜ਼ਾਰ ਹੀ ਹੈ ਜੀ, ਹੋਰ ਹੈ ਹੀ ਨਹੀਂ ਜਦੋਂ।
ਚਲੋ ਜੇ ਉਹ ਤੁਸੀਂ ਆਪਣੇ ਜੋ ਹਾਲਾਤ ਦੇਖ ਕੇ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਦੇ ਬਾਅਦ ਜੋ ਘਟਨਾ ਵਾਪਰੀ ਹੈ, ਇਸ ਕਰਕੇ ਵੀ ਆਪਾਂ ਇਸ ਖਿੱਚ ਨੂੰ ਹੋਰ ਵਧਾਈਏ, ਇਸ ਤਣਾਅ ਨੂੰ ਵਧਾਈਏ, ਉਹਦੇ ਮੱਦੇਨਜ਼ਰ ਮੈਂ ਰਿਕੁਐਸਟ ਕੀਤੀ ਵੀ ਚੱਲ ਕੇ ਉੱਤੇ ਸੈਂਟਰ 'ਚ ਗੱਲ ਕਰ ਲਈਏ, ਪ੍ਰਧਾਨ ਮੰਤਰੀ ਨਾਲ, ਹੋਮ ਮਿਨਿਸਟਰ ਨਾਲ ਜੇ ਬੈਠ ਕੇ ਗੱਲ ਹੋ ਜੇ ਤਾਂ ਆਹ ਇਸ਼ੂ ਅੱਜ ਦੇ ਦਿਨ is totally unnecessary, totally avoidable. ਇਹਦਾ ਕੋਈ ਮਤਲਬ ਰਾਈ ਦਾ ਪਹਾੜ ਬਣਨ ਵਾਲੀ ਗੱਲ, ਕੋਈ ਇਸ਼ੂ ਹੈ ਨਹੀਂ। ਇਸ ਕਰਕੇ ਜੇ ਸਿੰਘ ਫਸ ਗਏ ਤਾਂ then there is no end to it, ਇਹਦੇ ਬਾਅਦ ਸਾਰਾ ਕਲੀਅਰ ਹੋ ਜੂ। ਇਸ ਵਾਸਤੇ ਸਾਰੇ ਸਾਥੀ ਸਹਿਮਤ ਹੋਏ ਵੀ ਇੱਕ ਅਸੀਂ ਕੋਸ਼ਿਸ਼ ਕਰਕੇ ਇਹਨੂੰ ਨਿਬੇੜੀਏ ਇਸ ਮਸਲੇ ਨੂੰ, ਆ ਇੱਕ ਪਿਰਤ ਨਾ ਪੈ ਜੇ ਵੀ ਇਸ ਤਰ੍ਹਾਂ ਆ ਕੇ ਧੱਕੇ ਨਾਲ ਕੋਈ ਆ ਕੇ ਲੈ ਗਿਆ ਜੀ ਪਾਣੀ, ਅਸੀਂ ਪਿਛਲਾ ਪਹਿਲਾਂ ਲੈਂਦੇ ਰਹੇ, ਹੁਣ ਵੀ ਦੇ ਦਿਓ। ਸੋ ਉਹਦੇ ਵਾਸਤੇ ਸਾਰੇ ਅਸੀਂ ਸਹਿਮਤ ਹੋਏ ਹਾਂ। ਪਰ ਜਿੱਥੇ ਤਾਈਂ ਪੰਜਾਬ ਦੇ ਹਿੱਤਾਂ ਦਾ ਸਵਾਲ ਹੈ ਸਾਹਿਬ, ਪੰਜਾਬ ਦੇ ਪਾਣੀਆਂ ਦਾ, ਬਿਲਕੁਲ B J P Punjab is totally clear. ਤੁਸੀਂ ਕਹਿ ਰਹੇ ਸੀ ਵੀ ਹਰਿਆਣੇ ਨਾਲ ਖੜੋ, ਕਿੱਥੇ ਖੜੋ? ਅਸੀਂ ਪੰਜਾਬੀ ਹਾਂ ਸਾਹਿਬ ਤੇ ਪੰਜਾਬ ਦੇ ਨਾਲ ਖੜੇ ਹਾਂ। ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਪੰਜਾਬੀ ਹੈ ਕਿ ਨਹੀਂ ਹੈ। ਇਸ ਕਰਕੇ ਮੇਰਾ ਮੰਨਣਾ ਹੈ ਪੰਜਾਬ ਦੇ ਪਾਣੀਆਂ ਵਾਸਤੇ, ਪੰਜਾਬ ਦੇ ਬਾਕੀ ਮੁੱਦੇ, ਹਰੇਕ ਮੁੱਦੇ ਤੇ ਸਾਰਾ ਪੰਜਾਬ ਇਕਜੁੱਟ ਹੈ, ਪਰ ਇਸ ਮੁੱਦੇ ਨੂੰ ਅਗਰ ਗੱਲਬਾਤ ਦੇ ਜ਼ਰੀਏ ਨਿਬੇੜਿਆ ਜਾ ਸਕਦਾ ਹੈ, why not? ਆ ਇੱਕ ਕੋਸ਼ਿਸ਼ ਕਰਕੇ ਕਰ।
ਜਾਖੜ ਸਾਹਿਬ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰੋਗੇ? ਕਿਉਂਕਿ ਤੁਹਾਡੀ ਸੈਂਟਰ ਸਰਕਾਰ ਨਾਲ ਗੱਲ ਤਾਂ ਹੋ ਰਹੀ ਹੋਣੀ ਹੈ, ਪ੍ਰਧਾਨ ਮੰਤਰੀ ਨਾਲ, ਗ੍ਰਹਿ ਮੰਤਰੀ ਨਾਲ। ਤੁਸੀਂ ਗੱਲਬਾਤ ਕਰੋਗੇ ਟਾਈਮ ਲੈਣ ਦੇ ਲੈਣ ਵਿੱਚ?
ਮੈਂ ਸਮਝਦਾ ਵੀ Chief Minister is the head of the state. ਜਦੋਂ ਸਾਰਿਆਂ ਨੇ ਸਹਿਮਤ ਦਿੱਤੀ ਹੈ, ਕੋਈ ਕਿਸੇ ਦੀ ਲੋੜ ਨਹੀਂ। ਜੇ ਹੈ ਲੋੜ, I am more than willing ਕਿਸੇ ਕੰਮ ਵਾਸਤੇ ਵੀ। Of course I would love to be ਆ ਜਿਹੜੀ ਹੈ ਤਕਰਾਰ ਖਤਮ ਹੋਵੇ, that is my only point. ਉਹਦੇ ਵਾਸਤੇ
ਜਾਖੜ ਸਾਹਿਬ, ਤੁਸੀਂ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਵਾਲੇ ਧੱਕਾ ਨਹੀਂ ਝੱਲਦੇ, ਧੱਕੇ ਨਾਲ ਪਾਣੀ ਨਹੀਂ ਲਿਆ ਜਾ ਸਕਦਾ।
ਕੋਈ ਵੀ ਸਟੇਟ ਨਹੀਂ ਝੱਲਦੀ ਸਾਹਿਬ, ਪੰਜਾਬੀ ਖਾਸ ਤੌਰ ਤੇ ਸਾਡੀ ਫਿਤਰਤ ਇਸ ਕਿਸਮ ਦੀ ਹੈ।
ਤੁਸੀਂ ਤੁਸੀਂ ਉਸ ਪਾਰਟੀ ਦੀ ਨੁਮਾਇੰਦਗੀ ਕਰ ਰਹੇ ਹੋ ਪੰਜਾਬ ਦੇ ਵਿੱਚ ਜਿਹੜੀ ਕੇਂਦਰ 'ਚ ਵੀ, ਹਰਿਆਣੇ 'ਚ ਵੀ, ਪਹਿਲਾਂ ਜ਼ਿਕਰ ਹੋ ਗਿਆ। ਤੇ ਜੇ ਤੁਹਾਡੇ ਤੇ ਦਬਾਅ ਬਣਦਾ ਤਾਂ ਜਾਖੜ ਦਾ ਕੀ ਸਟੈਂਡ ਹੋਵੇ?
ਕਰਤਾ ਕਰਤਾ ਕਲੀਅਰ ਕਰਤਾ ਜੀ।
ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ, ਹੋਰ ਸਟੈਂਡ ਮੇਰੇ ਤੋਂ ਕੀ ਕਰਾਓਗੇ ਸਾਹਿਬ?
ਇੱਕ
ਮੇਰਾ ਸਟੈਂਡ ਹੈ ਵੀ ਮੈਂ ਮੈਂ ਤੁਹਾਡੇ ਵਿੱਚ ਬੈਠਾ ਸਾਹਿਬ,
ਕਲੀਅਰ ਆਲ
ਤੁਸੀਂ ਕਹੋ ਨਾਲ ਬੈਠਾ, ਨਾਲ ਬੈਠਾ।
ਆ ਹੋਰ ਫਿਰ ਕੀ ਹੈ? ਮੈਂ ਪੰਜਾਬ ਦੇ ਨਾਲ ਖੜਾ ਸਾਹਿਬ।
ਇੱਕ ਇਹ ਕਲੀਅਰ।
ਬੀਜੇਪੀ ਦੇਖੋ, ਬੀਜੇਪੀ ਪ੍ਰਾਈਮ ਮਿਨਿਸਟਰ ਸਾਹਿਬ ਵੈਰੀ ਬਿਲਕੁਲ ਕਲੀਅਰ ਹੈ ਸਾਹਿਬ, ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣਾ, ਤੇ ਮੈਂ ਸਮਝਦਾ ਜਿੰਨਾ ਪੰਜਾਬ ਵਾਸਤੇ ਉਹਨਾਂ ਨੇ
ਤੁਸੀਂ ਕਹੋ ਅਸੀਂ ਬੈਠੇ ਸਾਰੇ ਇਕੱਠੇ ਤਾਂ ਕਰਕੇ ਭੁਲੇਖਾ ਨਾ ਰਹਿ ਜੇ ਕਿ
ਦੇਖੋ,
ਕੀਤਾ ਹੈ, ਤੇ
ਲੁਕਾਓ ਲੁਕਾਓ
ਜੇ ਇੱਕ ਮਿੰਟ, ਇੱਕ ਮਿੰਟ, ਇਹ ਸਵਾਲ ਇਹ ਸਵਾਲ ਤਾਂ ਕੀਤਾ ਜਾ ਸਕਦਾ ਸੀ ਇੱਥੇ ਕੋਈ ਨਾ ਬੈਠਾ ਹੁੰਦਾ।
ਹੁਣ ਜੇ ਦਾ ਤਾਂ ਕੋਈ ਅੰਤ ਹੈ ਨਹੀਂ।
ਹਾਂ,
ਸਾਰੇ ਤੁਹਾਡੇ ਸਾਹਮਣੇ ਬੈਠੇ ਆ, ਇਹਦਾ ਮਤਲਬ ਕੋਈ ਸਹਿਮਤੀ ਕਰਕੇ ਆਏ ਆ ਨਾ।
ਇਕੱਠੇ ਤਾਂ ਇਕੱਠੇ ਤਾਂ ਹੀ ਬੈਠੇ ਆ।
ਇਹਦਾ ਮਤਲਬ ਜੇ ਮੈਂ ਥੋੜਾ, ਚਲੋ, being a head of the state ਮੇਰਾ ਫਰਜ਼ ਬਣਦਾ, ਮੈਂ ਜੂਨੀਅਰ ਹਾਂ ਸਭ ਤੋਂ, ਹਾਲਾਂਕਿ ਚਲੋ ਬਸ ਇਹਨਾਂ ਦੇ ਤਜਰਬੇ ਦਾ ਫਾਇਦਾ ਵੀ ਲਵਾਂਗੇ, ਕਿਉਂਕਿ ਪਾਣੀਆਂ ਦਾ ਮਸਲਾ ਕਿਹੜਾ ਅੱਜ ਤੋਂ ਕੱਲ ਤੋਂ ਖੜਾ ਹੋਇਆ, ਤਾਂ ਬਹੁਤ ਪੁਰਾਣਾ ਚੱਲ ਰਿਹਾ। ਸੋ ਮੈਂ ਇੱਕ ਇੱਕ ਤੁਹਾਨੂੰ, ਤੁਸੀਂ ਬਹੁਤ ਸਾਰੇ ਸਵਾਲ ਕਰਦੇ ਹੋ ਸਾਨੂੰ, ਇੱਕ ਤੁਹਾਨੂੰ ਵੀ ਮੈਂ ਸੁਜੈਸ਼ਨ ਦੇਣਾ ਚਾਹੁੰਦਾ, ਜਦੋਂ ਵੀ ਤੁਸੀਂ ਹੁਣ ਲਿਖੋਗੇ ਜਾਂ ਜਾਂ ਟੀਵੀ ਤੇ ਡਿਬੇਟਾਂ ਕਰੋਗੇ, ਕਿਰਪਾ ਕਰਕੇ ਦੋ ਜਣਿਆਂ ਨੂੰ ਲੜਾ ਕੇ ਆਪ ਚੁੱਪ ਨਾ ਕਰ ਜਿਆ ਕਰੋ, ਠੀਕ ਹੈ ਨਾ?
ਸਾਡੇ ਵਾਂਗੂ ਇਕੱਠੇ
ਵੀ ਇਹਨੂੰ ਵੀ ਚੱਲਣ ਦੇ, ਇਹਨੂੰ ਵੀ ਚੱਲਣ ਦੇ, ਹੈਨਾ? ਜੇ ਜੇ ਨਾ ਲੜੀਏ, ਤੁਸੀਂ ਕਹਿੰਦੇ ਡਿਬੇਟ ਹੀ ਨਹੀਂ ਹੋਈ, ਅੱਜ ਤੱਕ ਗੱਲ ਬਣੀ ਨਹੀਂ। ਸੋ ਉਸ ਉਹਦੀ ਬਜਾਏ ਉਹਦੀ ਬਜਾਏ ਮਤਲਬ ਭਾਵੇਂ ਬਿਠਾਓ ਸਾਰਿਆਂ ਨੂੰ, ਰਿਪਰੈਜ਼ੈਂਟੇਟਿਵ ਸਾਰੇ ਬਿਠਾਓ, ਪਰ ਗੱਲ ਇਸ ਤਰ੍ਹਾਂ ਦੀ ਹੋਵੇ ਕਿ ਜਿਹੜਾ ਜਿਹੜਾ ਪੰਜਾਬੀ ਐਂਕਰ ਵੀ ਹੈ ਨਾ, ਉਹ ਵੀ ਪੰਜਾਬ ਦਾ ਹੀ ਪਾਣੀ ਪੀਂਦਾ, ਉਹ ਵੀ ਲੱਗੇ ਕਿ ਹਾਂ ਕਿ ਯਾਰ ਆਪਣੇ ਆਪਣੇ ਤੇ ਇੱਕ ਸੰਕਟ ਆਇਆ, ਆਪਾਂ ਇਹਨੂੰ ਹੱਲ ਕਰੀਏ।
ਯੂਨਾਈਟਿਡ।
ਕੋਈ ਕਿਸੇ ਨੂੰ ਨੀਚੇ ਦਿਖਾਉਣ ਦੀ, ਜਿੱਤਣ ਹਾਰਨ ਦੀ ਇਹ 'ਚ ਕੋਈ ਗੱਲ ਨਹੀਂ। ਉਹ ਜਿੱਤਾਂ ਹਾਰਾਂ ਜਿਹੜੀਆਂ ਉਹ ਬਾਅਦ ਚ ਪੋਲੀਟੀਕਲੀ ਵੋਟਾਂ ਵੇਲੇ ਹੋ ਜਾਂਦੀਆਂ ਨੇ ਇੱਕ ਦੂਜੇ ਨਾਲ, ਅਸੀਂ ਆਪ ਬਥੇਰਾ ਤੂੰ ਤੂੰ ਮੈਂ ਮੈਂ ਹੋ ਜਾਂਦੀਆਂ ਨੇ, ਤਲਖੀਆਂ ਹੋ ਜਾਂਦੀਆਂ ਨੇ, ਪਰ ਇਸ ਵੇਲੇ ਤਲਖੀ ਦੀ ਲੋੜ ਨਹੀਂ।
ਇੱਕ ਮਿੰਟ,
ਇਸ ਵੇਲੇ ਸਾਰਾ ਜਿਹੜਾ ਤੁਹਾਡੇ ਸਵਾਲ ਵੀ ਇਸ ਤਰ੍ਹਾਂ ਦੇ ਨੇ ਵੀ ਕਦੋਂ ਇਹਦੇ ਨਾਲ ਇਹਨੂੰ, ਇਹਦੇ ਨਾਲ ਇਹਨੂੰ, ਆਹ ਕਿਉਂ ਬੈਠਾ, ਉਹ ਕਿਉਂ, ਮਤਲਬ ਥੋੜਾ ਜਿਹਾ ਥੋੜਾ ਥੋੜਾ ਜਿਹਾ ਠੰਮਾ ਰੱਖੋ।
ਮੈਂ ਇੱਕ ਇੱਕ ਮਿੰਟ ਕਲਾਸ ਕਲਾਸ ਜੀ, ਇੱਕ ਇੱਕ ਸੈਕਿੰਡ, ਮੈਂ ਨਿਰਪਿੰਦਰ ਜੀ ਦਾ ਜਵਾਬ ਦੇ ਦਿਆਂ, ਇੱਕ ਮਿੰਟ ਪੂਰਾ ਜਵਾਬ ਦੇ ਦਿਆਂ। ਕਹਿ ਰਹੇ ਸੀ ਵੀ ਤੁਹਾਡਾ ਕੀ ਸਟੈਂਡ ਰਹੂਗਾ। ਮੇਰਾ ਸਟੈਂਡ ਤਾਂ ਤੁਹਾਡੇ ਸਾਹਮਣੇ, ਰਿਟਾਇਰ ਬੰਦਾ ਘਰੋਂ ਕੱਢ ਕੇ ਤੁਸੀਂ ਲਿਆ ਕੇ ਬਿਠਾ ਰੱਖਿਆ। ਜਦੋਂ ਪੰਜਾਬ ਦਾ ਮਸਲਾ ਆ ਗਿਆ ਤਾਂ ਫਿਰ ਆ ਆਇਆ ਬੈਠਾ ਸੁਨੀਲ।
ਪੰਜਾਬ ਦੇ ਮਸਲੇ ਤੋਂ ਪਹਿਲਾਂ ਵੀ ਤੁਸੀਂ ਰਿਜ਼ਾਈਨ ਦਿੱਤਾ ਹੈ।
ਮੈਂ ਮੈਂ ਤਾਂ ਫਿਰ ਪੰਜਾਬ ਕਰਕੇ ਬੈਠਾ ਸਾਹਿਬ। If I can be of any help ਸਭ ਸਭ ਤੋਂ ਪਹਿਲਾਂ ਕਲਾਸ ਜੀ।
ਸੈਸ਼ਨ ਤੋਂ ਬਾਅਦ ਬਾਅਦ ਦੇਖਾਂ।
ਹੁਣ ਬੰਦ ਬੰਦ ਕਰੋ, ਬੰਦ ਕਰੋ, ਹੋਰ ਕਹਾ ਜਾਂਦਾ।
हाँ जी,
सीएम साहब, स्पेशल सेशन बुलाया जा रहा है, लेकिन जो वाटर ट्रीटीज हुई हुई हैं, क्या उनके ऊपर भी कुछ रिव्यू किया जाएगा?
ये तो एजेंडा बनेगा ना सेशन का, सबको भेजा जाएगा, उसके बाद सेशन में उस पर डिबेट होगा। और खुला टाइम है, कोई टाइम ऐसा नहीं है, और सिर्फ पानी के मुद्दे पर है। जो भी बोलना चाहता है, आज मैं बहुत जल्दी में मीटिंग बुलाई हुई है, इसलिए शायद वो उतने डॉक्यूमेंट ना ला ला पाए हों। अभी इनफ टाइम है कि मंडे को सेशन है, तो सभी को बोलने का मौका दिया जाएगा। ये भी नहीं है कि उनके दो हैं तो उनको पांच मिनट मिलेंगे, नहीं, उस पर खुला बोलें।
ਪੰਜਾਬ ਪੰਜਾਬ 'ਚ ਵਧੀਆ।
ਸੀਐਮ ਸਾਹਿਬ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਬੈਠੇ ਹੋਏ ਨੇ। ਇੱਕ ਵਰਗ ਜਿਹੜਾ ਸਭ ਤੋਂ ਜ਼ਿਆਦਾ ਇਫੈਕਟਿਵ ਰਹੇਗਾ, ਸਭ ਤੋਂ ਜ਼ਿਆਦਾ ਸਟੇਕ ਹੋਲਡਰ ਉਹੀ ਹੈ ਕਿਸਾਨ। ਕਿਸਾਨਾਂ ਨਾਲ ਵੀ ਤੁਸੀਂ ਮੁਲਾਕਾਤ ਕੋਈ ਕਰੋਗੇ, ਕੋਈ ਬੁਲਾ ਕੇ ਉਹਨਾਂ ਨਾਲ ਉਹਨਾਂ ਦਾ ਸਲਾਹ ਮਸ਼ਵਰਾ? ਕਿਉਂਕਿ ਸਭ ਤੋਂ ਜ਼ਿਆਦਾ ਇਫੈਕਟ ਅਗਰ ਪੋਜ਼ਿਟਿਵ ਪੈਣਾ ਜਾਂ ਨੈਗੇਟਿਵ ਪੈਣਾ, ਨੁਕਸਾਨ ਨਫਾ ਹੋਣਾ ਤਾਂ ਕਿਸਾਨ ਨੂੰ ਹੋਣਾ।
ਸਟੇਕ ਹੋਲਡਰ ਸਟੇਕ ਹੋਲਡਰਸ ਨਾਲ ਗੱਲਬਾਤ, ਸਾਡੀ ਸਟੇਕ ਹੋਲਡਰਸ ਨਾਲ ਗੱਲ ਚੱਲਦੀ ਹੈ, ਕਿਸਾਨ ਹੀ ਆ ਸਾਰੇ ਬੈਠੇ ਜਿਹੜੇ, ਠੀਕ ਹੈ ਨਾ?
ਤੁਸੀਂ ਤੁਸੀਂ ਜਥੇਬੰਦੀਆਂ ਨਾਲ ਕੋਈ ਮੁਲਾਕਾਤ?
ਨਹੀਂ ਨਹੀਂ, ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਜੀ, ਠੀਕ ਹੈ ਨਾ? ਲਗਭਗ ਸਾਰੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਕਿਸੇ ਪੱਧਰ ਤੇ। ਸੋ ਕੋਈ ਗੱਲ ਨਹੀਂ, ਉਹਨਾਂ ਵਾਸਤੇ ਹੀ ਕਰ ਰਹੇ ਹਾਂ ਜੀ। ਔਰ ਪਾਣੀ ਅਸੀਂ ਕਿਹੜਾ ਵੇਚਣਾ ਕਿਸੇ ਨੂੰ? ਜੇ ਪਾਣੀ ਨਾਲ ਬਿਜਲੀ ਬਣਦੀ, ਉਹ ਵੀ ਕਿਸਾਨਾਂ ਵਾਸਤੇ ਵਰਤੀ ਜਾਂਦੀ। ਜੇ ਉਹ ਕੱਸੀਆਂ ਖਾਲਾਂ ਜਾਊਗਾ ਤਾਂ ਵੀ ਕਿਸਾਨਾਂ ਵਾਸਤੇ ਜਾਊਗਾ। ਸੋ ਕਿਸਾਨਾਂ ਦਾ ਹੀ ਮਸਲਾ। Thank you very much.